ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। Fazilka ਬਲਾਕ ਦੇ ਪਿੰਡ ਢਾਣੀ ਮੋਹਣਾ ਰਾਮ, ਜੋ ਕਿ 8 ਮਹੀਨਿਆਂ ਤੋਂ ਟ੍ਰੇਨਿੰਗ ਤੇ ਗਏ ਹੋਏ ਸੀ, ਸੁਰਜੀਤ ਸਿੰਘ ਸਨ ਆਫ ਭਜਨ ਸਿੰਘ ਆਪਣੇ ਪਿੰਡ ਪਹੁੰਚੇ ਔਰ ਪਿੰਡ ਵਾਸੀਆਂ ਨੇ ਉਹਦਾ ਪਟਾਕੇ ਢੋਲ ਵਜਾ ਕੇ ਸਵਾਗਤ ਕੀਤਾ ਔਰ ਸਾਰੇ ਪਿੰਡ ਵਿੱਚ ਖੁਸ਼ੀ ਨਾਲ ਫੌਜੀ ਨੂੰ ਮਿਲਦੇ ਹੋਏ ਔਰ ਦੇਸ਼ ਦੀ ਸੇਵਾ ਕਰਨ ਸਾਰੇ ਪਿੰਡ ਨੇ ਸ਼ੁਭ ਕਾਮਨਾ ਦਿੱਤੀਆਂ। ਫੌਜੀ ਅਗਨੀਵੀਰ ਸੁਰਜੀਤ ਸਿੰਘ ਨੇ ਦੱਸਿਆ, ਸਰਕਾਰ ਜੋ ਅਗਨੀਵੀਰ ਸਕੀਮ ਹੈ, ਇਹਨੂੰ ਰੈਗੂਲਰ ਕਰੇ ਔਰ ਜਿੰਨੇ ਵੀ ਫੌਜੀ ਅਗਨੀਵੀਰ ਹਨ, ਇਹਨਾਂ ਨੂੰ ਪੱਕਾ ਕੀਤਾ ਜਾਵੇ। ਜੋ ਆਉਣ ਵਾਲੀ ਸਰਕਾਰ ਕੇਂਦਰ ਵਿੱਚ ਬਣ ਰਹੀ ਹੈ, ਸਾਰੇ ਹੀ ਵੱਖ-ਵੱਖ ਉਸਦੇ ਪਿਤਾ ਔਰ ਚਾਚਾ ਜੀ ਨੇ ਮੰਗ ਕੀਤੀ ਕਿ ਇਸ ਨੂੰ ਅਗਨੀਵੀਰ ਸਕੀਮ ਨੂੰ ਪੱਕਾ ਕੀਤਾ ਜਾਵੇ। ਸੋ ਆਓ ਤਸਵੀਰਾਂ ਵਿੱਚ ਦੇਖ ਰਹੇ ਹੋ, ਫੌਜੀ ਸੁਰਜੀਤ ਸਿੰਘ ਢਾਣੀ ਮੋਹਣਾ ਰਾਮ ਆਪਣੇ ਪਿੰਡ ਪਹੁੰਚੇ ਹੋਏ ਆ, ਉਹਦਾ ਪਿੰਡ ਵੱਲੋਂ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ। ਸੋ ਆਓ ਗੱਲ ਕਰਦੇ ਹਾਂ ਸੁਰਜੀਤ ਸਿੰਘ ਫੌਜੀ ਔਰ ਉਸ ਦੇ ਪਿਤਾ, ਉਸ ਦੇ ਚਾਚੇ ਔਰ ਹੋਰ ਰਿਸ਼ਤੇਦਾਰਾਂ ਨਾਲ, ਜਿਹਦੀਆਂ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, ਫੌਜੀ ਦਾ ਨਿੱਘਾ ਸਵਾਗਤ ਹੋ ਰਿਹਾ ਹੈ। ਪਿੰਡ ਢਾਣੀ ਮੋਹਣਾ ਰਾਮ, ਬਲਾਕ ਫਾਜ਼ਿਲਕਾ। ਕੀ ਨਾਮ ਹੈ ਤੁਹਾਡਾ ਜੀ?
ਭਜਨ।
ਅੱਛਾ, ਤੁਹਾਡਾ ਲੜਕਾ ਫੌਜ 'ਚ ਭਰਤੀ ਹੋਇਆ ਜੀ?
ਹਾਂਜੀ, ਭਰਤੀ ਹੋਇਆ ਹੈ।
ਅੱਛਾ, ਅੱਜ ਛੁੱਟੀ ਆ ਰਿਹਾ ਹੈ?
ਅੱਜ ਆ ਰਿਹਾ ਹੈ।
ਤੇ ਖੁਸ਼ੀ ਹੈਗੀ ਹੈ ਜੀ?
ਹਾਂ, ਖੁਸ਼ੀ ਫੁੱਲ।
ਅੱਛਾ, ਕਿਹੜਾ ਪਿੰਡ ਹੈ ਜੀ ਆਪਣਾ?
ਢਾਣੀ ਮੋਹਣਾ ਰਾਮ।
ਜੀ, ਤੇ ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਹੋਰ ਮੁੰਡੇ ਤੁਰੇ ਫਿਰਦੇ ਆ?
ਇਹੋ ਕਹਿੰਦੇ ਪੜ੍ਹਾਈ ਕਰੋ ਤਾਂ ਤਰੱਕੀਆਂ ਵਧਾਓ। ਜੀ। ਤੇ ਮਾਂ ਪਿਓ ਦਾ ਰੋਸ਼ਨ ਨਾਂ ਕਰੋ।
ਜੀ, ਕੀ ਨਾਮ ਹੈ ਤੁਹਾਡੇ ਲੜਕੇ ਦਾ ਜੀ?
ਸੁਰਜੀਤ।
ਜੀ। ਨਾਮ ਹੈ ਆਪਣਾ ਜੀ?
ਖਜਵਾਰ ਸਿੰਘ ਜੀ।
ਪਿੰਡ ਕਿਹੜਾ ਜੀ?
ਢਾਣੀ ਮੋਹਣਾ ਰਾਮ।
ਅੱਜ ਫੌਜੀ ਸੁਰਜੀਤ ਸਿੰਘ ਆ ਰਿਹਾ, ਕੀ ਲੱਗਦੇ ਆ ਤੁਹਾਡੇ ਤੇ ਕਿੰਨੇ ਦਿਨਾਂ ਬਾਅਦ ਛੁੱਟੀ ਆ ਰਿਹਾ ਜੀ?
ਭਤੀਜਾ ਮੇਰਾ ਜੀ।
ਜੀ, ਕਿੰਨੇ ਦਿਨਾਂ ਬਾਅਦ ਛੁੱਟੀ ਆ ਰਿਹਾ?
7 ਮਹੀਨਿਆਂ ਤੋਂ।
ਜੀ, ਇਹ ਕਿੰਨੇ ਸਾਲ ਦੀ ਭਰਤੀ ਜਿਹੜੇ ਹੋਏ ਸੀ ਜੀ?
ਇਹ ਕਹਿੰਦੇ 4 ਸਾਲ ਦੀ ਲਾਉਣਾ ਗਾ, ਵੇਖੋ ਸਰਕਾਰਾਂ ਦਾ ਕੀ ਕਰਦੀ ਹੈ।
ਅੱਛਾ, ਸਰਕਾਰ ਤੋਂ ਕੀ ਮੰਗ ਕਰਦੇ ਹੋ, ਰੈਗੂਲਰ ਕੀਤਾ ਜਾਵੇ?
ਸਰਕਾਰ ਤੋਂ ਮੰਗ ਕਰਨੇ ਪੱਕਾ ਕੀਤਾ ਜਾਵੇ, 20 ਸਾਲਾ ਕੀਤਾ ਜਾਵੇ।
ਜੀ, ਕੀ ਨਾਮ ਹੈ ਤੁਹਾਡਾ ਜੀ?
ਸ਼ੀਲੋ ਬਾਈ।
ਅੱਛਾ, ਅੱਜ ਫੌਜੀ ਸੁਰਜੀਤ ਸਿੰਘ ਆ ਰਿਹਾ ਛੁੱਟੀ, ਕੀ ਲੱਗਦਾ ਤੁਹਾਨੂੰ?
ਮੇਰਾ ਮੁੰਡਾ ਹੈ, ਮੇਰੇ ਦੇਵਰ ਦਾ ਮੁੰਡਾ, ਮੇਰਾ ਮੁੰਡਾ ਹੈ।
ਜੀ, ਕਿੰਨੀ ਕੁ ਖੁਸ਼ੀ ਹੈ ਜੀ?
ਬਹੁਤ ਖੁਸ਼ੀ, ਸਾਨੂੰ ਬਹੁਤ ਖੁਸ਼ੀ ਹੈ।
ਅੱਛਾ ਜੀ, ਕਿੰਨੇ ਦਿਨ ਬਾਅਦ ਛੁੱਟੀ ਆ ਰਿਹਾ ਜੀ?
8 ਮਹੀਨਿਆਂ ਤੋਂ।
ਜੀ, ਹੋਰ ਕੀ ਕਹਿਣਾ ਚਾਹੁੰਦੇ ਜਿਹੜੇ ਨੌਜਵਾਨਾਂ ਨੂੰ?
ਅਸੀਂ ਕਹਿੰਦੇ ਪੜ੍ਹ ਲਿਖ ਤੇ ਬੱਚੇ ਸਾਰੇ ਹੀ ਤਰੱਕੀ ਕਰਨ ਤੇ ਸਭ ਬੱਚਿਆਂ ਨੇ ਖੁਸ਼ੀ ਹੋਵੇ, ਸਭ ਨੂੰ ਨੌਕਰੀ ਮਿਲ ਜਾਵੇ।
ਜੀ।
ਨਾਮ ਅਗਨੀਵੀਰ ਸੁਰਜੀਤ ਸਿੰਘ, ਜੋ ਕਿ 7 ਮਹੀਨਿਆਂ ਬਾਅਦ 15 ਦਿਨਾਂ ਦੀ ਛੁੱਟੀ ਲੈ ਕੇ ਆਇਆ ਹਾਂ, जो कि छुट्टी हमारी 6 तारीख से स्टार्ट है, जो कि मैं 7 तारीख को घर पर पहुंचा हूँ।
ਜੀ ਸਰ, ਕਿਵੇਂ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਬਹੁਤ ਵਧੀਆ ਜੀ।
ਸਰ, ਹੋਰ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਹਾਂਜੀ?
ਹੋਰ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਬਹੁਤ ਜੀ, ਬਸ ਇਹੀ ਹੈ ਜੀ, ਜੋ ਸਕੀਮ ਹੈ ਪੱਕੀ ਕੀਤੀ ਜਾਵੇ ਔਰ ਵੱਧ ਤੋਂ ਵੱਧ ਨੌਜਵਾਨ ਫੌਜ ਭਰਤੀ ਕੀਤੇ ਜਾਣ।
ਤਰੱਕੀ ਕਰਨ, ਪੜ੍ਹਾਈ ਕਰਨ, ਨਸ਼ਿਆਂ ਤੋਂ ਦੂਰ ਹੋਣ।
और ਤਾਂ जो फौज में जाकर सभी भी जवान नशे से दूर होएं, जो कि पंजाब में नशा बहुत फैलता जा रहा है।
ਜੀ, ਜੀ। ਦੋਸਤੋ, Fazilka 24 ਚੈਨਲ ਨੂੰ ਫੇਸਬੁੱਕ ਤੇ ਫੋਲੋ ਕਰੋ, YouTube ਤੇ ਸਬਸਕ੍ਰਾਈਬ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਤਾਂ ਜੋ ਇਸ ਨੌਜਵਾਨ ਦਾ ਹੌਸਲਾ ਵਧਾਈ ਹੋ ਸਕੇ। ਜਿੰਨੇ ਵੀ ਅਗਨੀਵੀਰ ਪੰਜਾਬ ਭਰ ਜਾਂ ਦੇਸ਼ ਭਰ ਚੋਂ ਭਰਤੀ ਹੋਏ ਆ, ਸਰਕਾਰ ਉਹਨਾਂ ਨੂੰ ਪੱਕਾ ਕਰੇ। ਧੰਨਵਾਦ ਸਰ।